ਅੱਜ ਸ਼੍ਰੋਮਣੀ akali dal ਦਾ ਇੱਕ ਡੈਲੀਗੇਸ਼ਨ, ਜਿਹਦੇ 'ਚ ਮੇਰੇ ਨਾਲ ਸ਼੍ਰੋਮਣੀ akali dal ਦੇ ਯੂਥ akali dal ਦੇ ਪ੍ਰਧਾਨ ਸਰਦਾਰ sarabjit singh jhinjer ਸਾਹਿਬ, ਜਸਪ੍ਰੀਤ ਮਾਨ ਸਾਹਿਬ, ਐਡਵੋਕੇਟ ਸਿਮਰਨ ਟਿਵਾਣਾ। ਦੇਖੋ, ਤੁਸੀਂ ਸਾਰੇ ਜਾਣਦੇ ਹੋ ਕਿ ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੇ ਜਿਹੜੀਆਂ ਉਹ ਸ਼ੁਰੂ ਹੋ ਚੁੱਕੀਆਂ ਨੇ, ਉਹਨਾਂ ਦਾ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਹੈ। 1 ਤੋਂ ਲੈ ਕੇ 4 ਤਰੀਕ ਤੱਕ ਨੋਮੀਨੇਸ਼ਨ ਹੈ, 14 ਨੂੰ ਇਹ ਵੋਟਾਂ ਪੈਣੀਆਂ। ਔਰ ਕਮਾਲ ਦੀ ਗੱਲ ਇਹ ਹੈ ਕਿ ਵੋਟਾਂ ਦਾ ਐਲਾਨ ਹੁੰਦੇ ਸਾਰ, ਚੋਣਾਂ ਦਾ ਐਲਾਨ ਹੁੰਦੇ ਸਾਰ, ਜੋ ਕੁਝ ਪੰਚਾਇਤੀ ਚੋਣਾਂ 'ਚ ਇਸ aam aadmi party ਦੀ ਸਰਕਾਰ, ਇਹਨਾਂ ਦੇ ਐਮਐਲਏਆਂ ਨੇ ਤੇ ਇਹਨਾਂ ਦੇ ਬੰਦਿਆਂ ਨੇ ਕੀਤਾ, ਉਹੀ ਕੁਝ ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੇ ਵਿੱਚ ਸ਼ੁਰੂ ਹੋ ਗਿਆ। ਸੋ ਅੱਜ ਅਸੀਂ ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨਰ ਸਾਹਿਬ ਹੈ ਰਾਜਕਮਲ ਚੌਧਰੀ ਸਾਹਿਬ, ਅਸੀਂ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਇਲੈਕਸ਼ਨ ਕਮਿਸ਼ਨ ਦੇ ਉੱਤੇ ਬੜੀ ਵੱਡੀ ਜ਼ਿੰਮੇਵਾਰੀ ਹੈ ਕਿ ਇੱਕ ਮਾਹੌਲ ਦਿੱਤਾ ਜਾਵੇ ਜਿਹਦੇ 'ਚ ਅਮਨੋ ਅਮਾਨ ਦੇ ਨਾਲ ਇਹ ਚੋਣਾਂ ਹੋਣ। ਦੇਖੋ, ਡੈਮੋਕ੍ਰੇਸੀ ਬਚਦੀ ਕਿਵੇਂ ਹੈ? ਡੈਮੋਕ੍ਰੇਸੀ ਨੂੰ ਬਚਾਉਂਦੀਆਂ ਨੇ ਸੰਸਥਾਵਾਂ, ਔਰ ਚੋਣਾਂ ਦੌਰਾਨ ਜਿਹੜੀ ਸੰਸਥਾ ਦਾ ਸਭ ਤੋਂ ਵੱਡਾ ਰੋਲ ਹੈ ਉਹ ਹੈ ਸਟੇਟ ਇਲੈਕਸ਼ਨ ਕਮਿਸ਼ਨ। ਜੇ ਦੂਜੀਆਂ ਹੁੰਦੀਆਂ ਤਾਂ ਫਿਰ ਚੀਫ ਇਲੈਕਟੋਰਲ ਪੰਜਾਬ ਸੀ, ਪਰ ਕਿਉਂਕਿ ਪੰਚਾਇਤਾਂ ਦੀਆਂ ਚੋਣਾਂ ਹੋਣ ਜਾਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ, ਇਹ ਸਟੇਟ ਇਲੈਕਸ਼ਨ ਕਮਿਸ਼ਨ ਨੇ ਕਰਾਉਣੀ। ਔਰ ਲਗਾਤਾਰ ਟੀਵੀ ਤੁਸੀਂ ਕਵਰ ਕਰਦੇ ਹੋ, ਮੀਡੀਆ ਦੇ ਵਿੱਚ ਆ ਰਿਹਾ ਕਿ ਕਿਸ ਤਰੀਕੇ ਨੋਮੀਨੇਸ਼ਨ ਹੀ ਫਾਈਲ ਨਹੀਂ ਕਰਨ ਦਿੱਤਾ ਜਾ ਰਿਹਾ। ਮਤਲਬ ਉਹ aam aadmi party ਦੀ ਸਰਕਾਰ ਜਿਹੜੀ ਕਹਿੰਦੀ ਸੀ ਸਾਨੂੰ ਇੱਕ ਵਾਰੀ ਵੋਟ ਪਾ ਦਿਓ 2022 ਚ, ਜੇ ਕੰਮ ਨਾ ਕੀਤਾ ਤਾਂ ਅਸੀਂ ਵੋਟਾਂ ਮੰਗਣ ਹੀ ਨਹੀਂ ਆਵਾਂਗੇ, ਤੇ ਅੱਜ ਉਹੀ aam aadmi party ਦੀ ਸਰਕਾਰ ਵੋਟਾਂ ਹੋਣ ਹੀ ਨਹੀਂ ਦੇਣਾ ਚਾਹੁੰਦੀ, ਵੋਟਾਂ ਪੈਣ ਹੀ ਨਹੀਂ ਦੇਣਾ ਚਾਹੁੰਦੀ, ਤਾਂ ਇਹ ਤੋਂ ਮੰਦਭਾਗੇ ਹਾਲਾਤ ਪੰਜਾਬ ਦੇ ਕੀ ਹੋਣਗੇ? ਔਰ ਅੱਜ ਜਿਹੜੀਆਂ ਗੱਲਾਂ ਨਾਲ ਲੈ ਕੇ ਅਸੀਂ ਮਿਲੇ ਹਾਂ, ਮੇਰੇ ਨਾਲ sarabjit jhinjer ਸਾਹਿਬ ਨੇ ਘਨੌਰ ਹਲਕੇ ਦੇ ਵਿੱਚ ਸਵੇਰੇ ਜਦੋਂ ਝਿੰਜਰ ਸਾਹਿਬ ਉੱਥੇ ਆਪਣੇ ਜਿਹੜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟਾਂ ਦੇ ਕਾਗਜ਼ ਭਰਵਾਉਣ ਲਈ ਪਹੁੰਚਦੇ ਨੇ, ਤਾਂ ਪਹਿਲਾਂ ਤਾਂ ਕਿਲੋ ਕਿਲੋਮੀਟਰ ਤੇ ਸਾਰਿਆਂ ਨੂੰ ਰੋਕ ਦਿੰਦੇ ਨੇ। ਝਿੰਜਰ ਸਾਹਿਬ ਵੀ ਨੈਚੁਰਲੀ ਆ ਗੇਟ ਦੇ ਬਾਹਰ ਸੀ, ਅੰਦਰ ਜਿਹੜੇ ਕੈਂਡੀਡੇਟ ਆਪਣੇ ਨੋਮੀਨੇਸ਼ਨ ਫਾਈਲ ਕਰਨ ਗਏ ਉਹਨਾਂ ਦੇ ਨੋਮੀਨੇਸ਼ਨ ਪੇਪਰ ਉੱਥੇ ਐਮਐਲਏ ਗੁਰਲਾਲ ਕਲੌਰ ਦੇ ਬੰਦੇ ਬੈਠੇ ਸੀ, ਉਹਨਾਂ ਨੇ ਰਿਟਰਨਿੰਗ ਅਫਸਰ, ਉੱਥੇ ਦੇ ਡੀਐਸਪੀ ਤੇ ਐਸਐਚਓ ਦੇ ਸਾਹਮਣੇ ਹੀ ਪਾੜ ਕੇ ਸਿੱਟਤੇ। ਕੀ ਇਸ ਤਰੀਕੇ ਅਸੀਂ ਡੈਮੋਕ੍ਰੇਸੀ ਨੂੰ ਬਚਾਵਾਂਗੇ? ਆਹੀ ਕੁਝ ਪੱਟੀ ਦੇ ਵਿੱਚ ਹੋ ਰਿਹਾ, ਇਹੀ ਕੁਝ ਸਾਰੇ ਪੰਜਾਬ ਦੇ ਵਿੱਚ ਹੋ ਰਿਹਾ। ਸੋ ਜਿਸ ਤਰੀਕੇ ਦਾ ਮਾਹੌਲ ਸਿਰਜਿਆ ਜਾ ਰਿਹਾ, ਅੱਜ ਬੜੀ ਵੱਡੀ ਜ਼ਿੰਮੇਵਾਰੀ ਹੈ ਇਲੈਕਸ਼ਨ ਕਮਿਸ਼ਨ ਤੇ। ਔਰ ਪਿਛਲੀ ਵਾਰ ਵੀ ਇਹ ਸਾਰਾ ਕੁਝ ਕੋਰਟਾਂ ਦੇ ਵਿੱਚ ਗਿਆ ਸੀ, ਕੋਰਟਾਂ ਤੋਂ ਫਿਰ ਬੜੇ ਸਖਤ ਫੈਸਲੇ ਆਏ ਸੀ। ਸੋ ਅੱਜ ਅਸੀਂ ਉਮੀਦ ਕਰਦੇ ਹਾਂ ਕਿ ਸਟੇਟ ਇਲੈਕਸ਼ਨ ਕਮਿਸ਼ਨ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਇਹ ਜਿਹੜੀਆਂ ਸ਼ਿਕਾਇਤਾਂ ਅਸੀਂ ਲੈ ਕੇ ਆ ਰਹੇ ਹਾਂ ਇਹਨਾਂ ਤੇ ਕਾਰਵਾਈ ਕਰਨਗੇ, ਕਿਉਂਕਿ ਕੱਲ ਵੀ ਤੁਸੀਂ ਦੇਖਿਆ ਵੀ ਨਾਭੇ ਦੇ ਵਿੱਚ ਜਿਹੜੀ ਬੀਡੀਪੀਓ ਬਲਜੀਤ ਕੌਰ ਢਿੱਲੋਂ, ਉਹ ਜਦੋਂ ਉਹਨਾਂ ਕੋਲੇ ਸ਼੍ਰੋਮਣੀ akali dal ਦੇ ਉਮੀਦਵਾਰ ਐਨਓਸੀ ਲੈਣ ਵਾਸਤੇ ਗਏ ਐਨਓਸੀ ਦੀ ਜਿਹੜੀ ਸਮੱਸਿਆ ਹੈ ਉਹ ਸਾਰੇ ਪੰਜਾਬ ਦੇ ਵਿੱਚ ਹੈ। ਲਗਾਤਾਰ ਚੁੱਲ੍ਹਾ ਟੈਕਸ ਜਾਂ ਹੋਰ ਟੈਕਸ ਨੇ ਜਿਹੜੇ, ਉਹਨਾਂ ਦੇ ਨਾਂ ਤੇ ਕੈਂਡੀਡੇਟਾਂ ਦੀ ਖੱਜਲ ਖੁਆਰੀ ਹੋ ਰਹੀ ਹੈ। ਉਹਦੇ ਲਈ ਇਹ ਵੀ ਸ਼੍ਰੋਮਣੀ akali dal ਨੂੰ ਹਾਈ ਕੋਰਟ ਜਾਣਾ ਪਿਆ। ਹਾਈ ਕੋਰਟ ਜਦੋਂ ਸਾਡਾ ਕੇਸ ਸੁਣਵਾਈ ਲਈ ਲੱਗਿਆ, ਫਿਰ ਇੱਕ ਨੋਟੀਫਿਕੇਸ਼ਨ ਜਾਰੀ ਹੋਈ ਜੀ ਐਨਓਸੀ ਦੀ ਤਾਂ ਲੋੜ ਹੀ ਨਹੀਂ, ਤੁਸੀਂ ਐਫੀਡੇਵਿਟ ਦੇ ਦਿਓ। ਪਰ ਮੈਂ ਉਹ ਵੀ ਅੱਜ ਇਹਨਾਂ ਨੂੰ ਦੱਸ ਕੇ ਆਇਆ ਚੀਫ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਕਿ ਜੀ ਜੇ ਐਫੀਡੇਵਿਟ ਵੀ ਦੇ ਦਿਆਂਗੇ, ਐਫੀਡੇਵਿਟ 'ਚ ਕਿਉਂਕਿ ਅਫਸਰ ਕਿਹੜਾ ਸਹਿਯੋਗ ਕਰ ਰਹੇ ਨੇ, ਅਫਸਰ ਦਾ ਕਿਸੇ ਦਾ ਕੋਈ ਸਹਿਯੋਗ ਨਹੀਂ, ਕੋਈ ਦੱਸ ਹੀ ਨਹੀਂ ਰਿਹਾ ਕਿ ਕਿਹਦਾ ਕਿੰਨਾ ਬਕਾਇਆ। ਕੱਲ੍ਹ ਉਹ ਐਫੀਡੇਵਿਟਾਂ ਦੇ ਵਿੱਚ ਨੁਕਸ ਕੱਢਣਗੇ। ਸੋ ਅੱਜ ਮੈਂ akali dal ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਕੈਂਡੀਡੇਟ ਹੈ, ਮੈਂ ਉਹਨਾਂ ਨੂੰ ਇੱਕ ਵਾਰ ਫੇਰ ਬੇਨਤੀ ਕਰਦਾ, ਵੈਸੇ ਮੈਂ ਕੱਲ੍ਹ ਦੀ ਉਹਨਾਂ ਨਾਲ ਰਾਬਤੇ 'ਚ ਆ, ਕਿ ਆਪਣੇ ਐਫੀਡੇਵਿਟ ਦੇ ਵਿੱਚ ਇਹ ਗੱਲ ਜ਼ਰੂਰ ਲਿਖੋ ਕਿ ਜੀ ਅਫਸਰ ਸਾਡੇ ਨਾਲ ਕੋਆਪਰੇਟ ਨਹੀਂ ਕਰ ਰਹੇ, ਅਸੀਂ ਆਪਣੇ ਮੁਤਾਬਕ ਜਿੰਨਾ ਬਕਾਇਆ ਸੀ ਉਹ ਭਰ ਚੁੱਕੇ ਹਾਂ। ਜੇ ਕੋਈ ਬਕਾਇਆ ਫਿਰ ਵੀ ਕੱਢਿਆ ਜਾਂਦਾ ਤਾਂ ਅਸੀਂ ਸਕਰੂਟਨੀ ਦੇ ਟਾਈਮ ਸਾਨੂੰ ਦੱਸਿਆ ਜਾਵੇ ਤੇ ਅਸੀਂ ਭਰਨ ਲਈ ਪਾਬੰਦ ਹੋਵਾਂਗੇ। ਤੇ ਕੱਲ੍ਹ ਉਸੇ ਚੀਜ਼ ਨੂੰ ਲੈ ਕੇ ਜਿਹੜੇ ਨਾਭੇ ਦੇ ਬੀਡੀਪੀਓ ਹੈ, ਉਹ ਐਨਓਸੀਆਂ ਨਹੀਂ ਜਾਰੀ ਹੋ ਰਹੀਆਂ ਸੀ, ਉਹਨਾਂ ਦੇ ਦਫ਼ਤਰ ਦੇ ਵਿੱਚ ਜਦੋਂ ਲੋਕ ਗਏ, ਉੱਥੇ ਲੋਕਾਂ ਨੇ ਜਾ ਕੇ ਸਵਾਲ ਕੀਤੇ ਕਿ ਐਨਓਸੀ ਕਿਉਂ ਨਹੀਂ ਦਿੰਦੇ, ਤਾਂ ਇੱਕ ਬੀਡੀਪੀਓ ਜਿਹੜੇ ਕਿ ਰਿਟਰਨਿੰਗ ਅਫਸਰ ਨੇ, ਉਹਨਾਂ ਦਾ ਕੋਈ ਮਤਲਬ ਨਹੀਂ ਬਣਦਾ ਇਹ ਕਹਿਣ ਦਾ ਕਿ ਜੀ ਆਪੋਜੀਸ਼ਨ ਪਾਰਟੀਆਂ ਨੂੰ ਤਾਂ ਕੈਂਡੀਡੇਟ ਨਹੀਂ ਲੱਭ ਰਿਹਾ। ਦੱਸੋ, ਸਰਕਾਰੀ ਅਫਸਰ ਇਹ ਗੱਲ ਕਵੇ, ਕੀ ਬੀਡੀਪੀਓ ਰਿਟਰਨਿੰਗ ਅਫਸਰ ਨੇ, ਕੀ ਉਹ ਸਰਕਾਰ ਦੇ ਅਧਿਕਾਰੀ ਨੇ ਜਾਂ aam aadmi party ਦੇ ਵਰਕਰ ਨੇ, ਜਿਨ੍ਹਾਂ ਨੂੰ ਸਰਕਾਰ ਤੇ ਵਿਰੋਧੀ ਇਹ ਕਹਿਣਾ ਪੈ ਰਿਹਾ ਕਿ ਜੀ ਵਿਰੋਧੀਆਂ ਨੂੰ ਤਾਂ ਕੈਂਡੀਡੇਟ ਨਹੀਂ ਲੱਭ ਰਹੇ? ਕਿ ਇਹ ਹਾਲਾਤਾਂ ਦੇ ਵਿੱਚ ਉਰੇ ਫ੍ਰੀ ਤੇ ਫੇਅਰ ਇਲੈਕਸ਼ਨ ਹੋਏਗੀ? ਐਂ ਗਿੱਦੜਬਾਹਾ ਦੀ ਇੱਕ ਸ਼ਿਕਾਇਤ ਜਿਹੜੀ ਅਸੀਂ ਦਿੱਤੀ ਹੈ, ਉੱਥੇ ਦੇ ਜਿਹੜੇ ਐਸਡੀਐਮ ਨੇ ਸਰਦਾਰ ਜਸਪਾਲ ਸਿੰਘ ਬਰਾੜ, ਉਹ ਇਹ ਭੁੱਲ ਚੁੱਕੇ ਨੇ ਕਿ ਮੈਂ ਐਸਡੀਐਮ ਆ, ਮੇਰੇ ਤੇ ਜ਼ਿੰਮੇਵਾਰੀ ਹੈ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣ ਦੀ। ਉਹ aam aadmi party ਦੇ ਵਰਕਰ ਬਣੇ ਨੇ। ਪੰਚਾਇਤੀ ਚੋਣਾਂ ਦੇ ਵਿੱਚ ਵੀ ਜਿਹੜੀ ਉੱਥੇ ਧੱਕੇਸ਼ਾਹੀ ਹੋਈ ਸੀ ਉਹਦੇ ਲਈ ਇਹ ਜ਼ਿੰਮੇਵਾਰ ਸੀ, ਔਰ ਤੁਸੀਂ ਸਾਰੇ ਜਾਣਦੇ ਹੋ ਕਿ ਬਾਅਦ ਦੇ ਵਿੱਚ ਗਿੱਦੜਬਾਹਾ ਦੀਆਂ ਪੰਚਾਇਤੀ ਚੋਣਾਂ ਰੱਦ ਹੋਈਆਂ ਸੀ, ਉਹ ਬਾਅਦ ਚ ਕਰਾਈਆਂ ਸੀ। ਸੋ ਹੁਣ ਫੇਰ ਉਹੀ ਜਸਪਾਲ ਸਿੰਘ ਬਰਾੜ ਸਾਹਿਬ ਉੱਥੇ ਲੱਗੇ ਨੇ। ਸੋ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਕਿਹਾ ਕਿ ਚਾਹੇ ਜਸਪਾਲ ਸਿੰਘ ਬਰਾੜ ਹੋਣ, ਤੁਰੰਤ ਪ੍ਰਭਾਵ ਨਾਲ ਬਦਲੀ ਕਰੋ, ਚਾਹੇ ਬਲਜੀਤ ਕੌਰ ਢਿੱਲੋਂ ਹੈ, ਤੁਰੰਤ ਪ੍ਰਭਾਵ ਨਾਲ ਬਦਲੀ ਕਰੋ, ਤੇ ਜਿਹੜੇ ਘਨੌਰ ਦੇ ਡੀਐਸਪੀ ਹੈ, ਚਾਹੇ ਚੀਮਾ ਸਾਹਿਬ ਹੈ, ਚਾਹੇ ਉੱਥੇ ਐਸਐਚਓ ਹੈ, ਚਾਹੇ ਉੱਥੇ ਦੇ ਰਿਟਰਨਿੰਗ ਅਫਸਰ ਹੈ, ਇਹਨਾਂ ਦੇ ਖਿਲਾਫ ਐਕਸ਼ਨ ਲੈ ਕੇ ਇਹ ਵਿਸ਼ਵਾਸ ਦਿਵਾਓ ਪੋਲੀਟੀਕਲ ਪਾਰਟੀਆਂ ਨੂੰ ਕਿ ਘੱਟੋ ਘੱਟ ਇੱਕ ਮੌਕਾ ਦਿੱਤਾ ਜਾਊਗਾ, ਵੋਟਾਂ ਪੈਣ ਦਿੱਤੀਆਂ ਜਾਣਗੀਆਂ। ਅਗਰ ਇਸੇ ਤਰੀਕੇ ਨਿਰਵਿਰੋਧ ਤੁਸੀਂ ਸਰਕਾਰ ਦੇ ਬੰਦਿਆਂ ਨੂੰ ਜਿਤਾਉਣਾ ਫਿਰ ਤਾਂ ਚੋਣਾਂ ਦੀ ਲੋੜ ਹੀ ਨਹੀਂ, ਫਿਰ ਤਾਂ ਨੋਮੀਨੇਟ ਹੀ ਕਰ ਦਿਆ ਕਰੋ। ਸੋ ਇਹ ਸਾਰੀਆਂ ਬੇਨਤੀਆਂ ਲੈ ਕੇ ਮਿਲੇ ਆ, ਵਿਸ਼ਵਾਸ ਦਿਵਾਇਆ ਸਟੇਟ ਇਲੈਕਸ਼ਨ ਕਮਿਸ਼ਨਰ ਨੇ ਕਿ ਕਾਰਵਾਈ ਹੋਊਗੀ। ਬਾਕੀ ਮੈਂ ਬੇਨਤੀ ਕਰਦਾ ਕਿ ਝਿੰਜਰ ਸਾਹਿਬ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨਗੇ ਜੋ ਜੋ ਅੱਜ ਘਨੌਰ ਦੇ ਵਿੱਚ ਹੋਇਆ, ਜਿਸ ਤਰੀਕੇ ਡੈਮੋਕ੍ਰੇਸੀ ਦਾ ਘਾਣ ਹੋਇਆ, ਉਹ ਝਿੰਜਰ ਸਾਹਿਬ ਤੁਹਾਨੂੰ ਦੱਸਣਗੇ।
ਦੇਖੋ, ਵੈਸੇ ਤਾਂ ਕਲੇਰ ਸਾਹਿਬ ਨੇ ਦੱਸਿਆ ਕਿ ਮਾਨਯੋਗ ਚੋਣ ਕਮਿਸ਼ਨ ਨੂੰ ਅਸੀਂ ਸਾਰਾ ਜਿਹੜਾ ਮਸਲਾ ਧਿਆਨ 'ਚ ਲਿਆ ਕੇ ਆਏ ਹਾਂ। ਸੋਸ਼ਲ ਮੀਡੀਆ ਜਾਂ ਮੀਡੀਆ ਦੇ ਮਾਧਿਅਮ ਰਾਹੀਂ ਤੁਸੀਂ ਵੀ ਦੇਖਿਆ ਹੋਊਗਾ ਕਿ ਘਨੌਰ ਵਿੱਚ ਕੀ ਕੁਝ ਹੋਇਆ ਅੱਜ। ਹੈਰਾਨੀ ਇਸ ਗੱਲ ਤੋਂ ਹੈ ਕਿ ਰਿਟਰਨਿੰਗ ਅਫਸਰ ਜਿੱਥੇ ਬੈਠੇ ਨੇ, ਜਿੱਥੇ ਫਾਰਮ ਜਮ੍ਹਾਂ ਹੁੰਦੇ ਨੇ, ਬਿਲਕੁਲ ਨਾਲ ਨਾਲ ਦੋ ਬਲਾਕ ਦੇ ਜਿਹੜੇ ਘਨੌਰ ਬਲਾਕ ਤੇ ਸ਼ੰਭੂ ਬਲਾਕ ਦੇ ਬਿਲਕੁਲ ਨਾਲ ਨਾਲ ਜਿਹੜੇ ਸਥਾਨ ਬਣਾਏ ਗਏ ਨੇ, ਜਿੱਥੇ ਰਿਟਰਨਿੰਗ ਅਫਸਰ ਅਲੱਗ-ਅਲੱਗ ਬੈਠੇ ਨੇ ਜਿਹੜੇ ਫਾਰਮ ਜਮ੍ਹਾਂ ਕਰ ਰਹੇ ਨੇ। ਅੱਜ ਜਿਵੇਂ ਹੀ ਸ਼੍ਰੋਮਣੀ akali dal ਦੇ ਉਮੀਦਵਾਰ ਫਾਰਮ ਜਮ੍ਹਾਂ ਕਰਾਉਣ ਲਈ ਪਹੁੰਚੇ, 11 ਵਜੇ ਫਾਰਮ ਜਮ੍ਹਾਂ ਕਰਾਉਣ ਦਾ ਟਾਈਮ ਸੀ, 12:30 ਵਜੇ ਤੱਕ ਦਾ ਬਾਹਰ ਧੱਕੇ ਖਾ ਰਹੇ ਸੀ। ਡੀਐਸਪੀ ਘਨੌਰ ਹਰਮਨਦੀਪ ਸਿੰਘ ਤੇ ਆਕਾਸ਼ ਸ਼ਰਮਾ ਇੰਸਪੈਕਟਰ ਐਸਐਚਓ ਘਨੌਰ, ਇਹ ਦੋਨੋਂ ਬੰਦਿਆਂ ਨੇ, ਅਫਸਰਾਂ ਨੇ akali dal ਦੇ ਉਮੀਦਵਾਰਾਂ ਨੂੰ ਅੰਦਰ ਨਹੀਂ ਵੜਨ ਦਿੱਤਾ। ਜਦੋਂ ਮੈਂ ਆਪ ਗਿਆ ਉੱਥੇ, ਤੁਸੀਂ ਦੇਖਿਆ ਸਾਰਿਆਂ ਨੇ ਮੀਡੀਆ ਰਾਹੀਂ ਕਿ ਕਹਿੰਦੇ ਜੀ ਅੰਦਰੋਂ ਸੁਨੇਹਾ ਆਊਗਾ ਤਾਂ ਭੇਜਾਂਗੇ। ਇਹ ਕੀ ਮਤਲਬ ਹੋਇਆ ਜੀ? ਜੇ ਉਮੀਦਵਾਰ ਜਾਊਗਾ ਤਾਂ ਹੀ ਫਾਰਮ ਜਮ੍ਹਾਂ ਕਰਾਊਗਾ। ਅੰਦਰੋਂ ਰਿਟਰਨਿੰਗ ਅਫਸਰ ਨੂੰ ਕੀ ਪਤਾ ਕਿ ਕੌਣ ਫਾਰਮ ਭਰਨ ਆਇਆ। 1 ਕਿਲੋਮੀਟਰ ਤੱਕ ਨਾਕੇ ਲਾਏ ਹੋਏ ਨੇ, ਉਹ ਤੋਂ ਅੱਗੇ ਇਕੱਲੇ ਕੈਂਡੀਡੇਟ ਨੂੰ ਜਾਣ ਦਿੰਦੇ ਨੇ, ਗਵਾਹਾਂ ਨੂੰ ਜਾਣ ਨਹੀਂ ਦਿੰਦੇ, ਕਿਉਂਕਿ ਦੋ ਗਵਾਹ ਚਾਹੀਦੇ ਨੇ ਨਾਲ। ਅੰਦਰ ਜੇ ਕੋਈ ਰਿਟਰਨਿੰਗ ਅਫਸਰ ਤੱਕ ਤਾਂ ਪਹਿਲੀ ਗੱਲ ਤਾਂ ਪਹੁੰਚਣ ਨਹੀਂ ਦਿੰਦੇ। ਜੇ ਪਹੁੰਚਦੇ ਨੇ, ਰਿਟਰਨਿੰਗ ਅਫਸਰ ਕਹਿ ਜਾਂਦਾ ਕਿ ਭਾਈ ਗਵਾਹ ਲੈ ਕੇ ਆਓ ਨਾਲ, ਫੇਰ ਬਾਹਰ ਆਓ। ਤੇ ਜਦੋਂ ਅਸੀਂ ਰੌਲਾ ਰੂਲਾ ਪਾ ਕੇ ਕੁਝ ਉਮੀਦਵਾਰਾਂ ਨੂੰ ਅੰਦਰ ਭੇਜਿਆ ਤਾਂ ਹੈਰਾਨੀ ਉਦੋਂ ਹੋਈ ਕੁਝ ਰਿਟਰਨਿੰਗ ਅਫਸਰ ਦੇ ਕਮਰੇ ਤੋਂ ਪਹਿਲਾਂ ਗੁਰਲਾਲ ਘਨੌਰ, ਐਮਐਲਏ ਘਨੌਰ, ਜਿਹੜਾ ਕਿ ਆਪਾਂ ਨੂੰ ਪਤਾ ਕਿ ਟਰਾਲੀ ਚੋਰੀ ਉੱਥੋਂ ਸਟਾਰਟ ਹੋਈ ਸੀ ਘਨੌਰ ਤੋਂ, ਧਰਨੇ ਤੋਂ। ਹੁਣ ਮੈਨੂੰ ਕੋਈ ਕਹਿਣ ਤੋਂ ਗੁਰੇਜ਼ ਨਹੀਂ ਕਿ ਟਰਾਲੀ ਚੋਰ ਮਹਿਕਮਾ, ਜਿਹੜੇ ਗੁੰਡਿਆਂ ਨੇ ਕਿਸਾਨਾਂ ਦੀਆਂ ਪੰਜਾਬ ਦੀਆਂ ਸ਼ੰਭੂ ਧਰਨੇ ਤੋਂ ਟਰਾਲੀਆਂ ਚੋਰੀ ਕਰਾਉਣ 'ਚ ਰੋਲ ਨਿਭਾਇਆ ਸੀ, ਉਹ ਲੋਕ ਅੱਜ ਉੱਥੇ ਦਫ਼ਤਰ 'ਚ ਬਹਿ ਕੇ akali dal ਦੇ ਉਮੀਦਵਾਰਾਂ ਦੇ ਕਾਗਜ਼ ਜਿਹੜਾ ਉਮੀਦਵਾਰ ਜਾਂਦਾ ਪਾੜ ਦਿੰਦੇ ਨੇ। ਹੁਣ ਇੱਕ ਲੇਡੀ ਜੋ ਉਮੀਦਵਾਰ ਹੈ, ਉਹ ਅੰਦਰ ਜਾਂਦੀ ਆ, ਹੁਣ ਉਹ ਤੋਂ ਫਾਰਮ ਖੋਹ ਲੈਂਦੇ ਨੇ। ਮੈਂ ਇੱਕ ਦੋ ਦਾ ਨਾਮ ਹੀ ਲੈ ਦੇਣਾ। ਇੱਕ ਹੈਗਾ ਇੰਦਰਜੀਤ ਸਿੰਘ ਸਿਆਲੂ, ਅਗਵਾਈ ਕਰ ਰਿਹਾ ਸੀ। ਇਹ ਗੁਰਲਾਲ ਘਨੌਰ ਦਾ ਖਾਸਮ ਖਾਸ ਚਮਚਾ। ਨਾਮ ਮੈਂ ਤਾਂ ਲਿਆ, ਸਾਰਿਆਂ ਦੇ ਨਾਮ ਆ ਗਏ ਮੇਰੇ ਕੋਲ, ਜਿਹੜੇ 4-5 ਸਪੈਸ਼ਲ ਉੱਥੇ ਬੈਠੇ ਸੀ। ਬਖਸ਼ਾਂਗੇ ਕਿਸੇ ਨੂੰ ਨਹੀਂ, ਬਾਏ ਨੇਮ ਬੋਲਾਂਗੇ ਇਕੱਲੇ ਇਕੱਲੇ ਦਾ, ਕੋਈ ਡਰ ਭੈ ਨਹੀਂ। ਇਹ ਅਫਸਰ ਜਿਹੜੇ ਵਿੱਚੇ ਬੀਡੀਪੀਓ ਕੱਲ ਦੇ ਜਿਹੜੇ ਆ ਦੋਨੋਂ ਬਲਾਕਾਂ ਦੇ akali dal ਦੇ ਉਮੀਦਵਾਰ ਸ਼ੰਭੂ ਬਲਾਕ ਤੇ ਘਨੌਰ ਬਲਾਕ ਧੱਕੇ ਖਾਂਦੇ ਫਿਰਦੇ ਨੇ, ਕੋਈ ਐਨਓਸੀ ਨਹੀਂ। ਕਿਸੇ ਨੂੰ ਚੁੱਲ੍ਹਾ ਟੈਕਸ ਦਿੰਦੇ ਨੇ, ਕਿਸੇ ਨੂੰ ਨਹੀਂ ਦਿੰਦੇ। 5-5 ਘੰਟੇ ਮਿੰਨਤਾਂ ਕਰਦੇ ਆ। ਕਦੇ ਕਹਿੰਦੇ ਨੇ ਘਨੌਰ ਆ ਜਾਓ, ਕਦੇ ਕਹਿੰਦੇ ਨੇ ਅਸੀਂ ਰਾਜਪੁਰੇ ਬੈਠੇ ਆ, ਕਦੇ ਕਹਿੰਦੇ ਅਸੀਂ ਸ਼ੰਭੂ ਬਲਾਕ 'ਚ ਬੈਠੇ ਆ। ਮਤਲਬ ਹੈਰਾਨੀ ਇਹ ਹੈ ਕਿ ਲੋਕਤੰਤਰ ਦਾ ਘਾਣ ਹੈ, ਫਾਰਮ ਹੀ ਨਹੀਂ ਭਰਨ ਦੇ ਜਾ ਰਹੇ। ਜੇ aam aadmi party ਇੰਨੇ ਉਹ ਆਪਣੇ ਆਪ ਨੂੰ ਸਮਝਦੇ ਆ ਕਿ ਅਸੀਂ ਕੰਮ ਕੀਤੇ ਨੇ। ਜੇ ਇੰਨੀ ਉਹ ਜਾਨ ਹੈ, ਫਾਰਮ ਭਰੋ, ਬਰਾਬਰ ਇਲੈਕਸ਼ਨ ਲੜੋ। ਇਹ ਕੀ ਹੋਇਆ ਕਿ ਤੁਸੀਂ ਫਾਰਮ ਹੀ ਨਹੀਂ ਭਰਨ ਦੋਗੇ? akali dal ਦੇ ਉਮੀਦਵਾਰਾਂ ਨੂੰ ਜਦੋਂ ਅੰਦਰ ਜਾਣ ਤੋਂ ਪੁਲਿਸ ਨੇ ਰੋਕਿਆ ਸੀ, ਉੱਤੇ ਗਾਹ ਪਾ ਕੇ ਕੁਝ ਉਮੀਦਵਾਰਾਂ ਨੂੰ ਅੰਦਰ ਵਾੜਿਆ, ਜਦੋਂ ਅੰਦਰ ਵਾੜੇ ਨਾਲ ਹੀ ਫਾਰਮ ਖੋਲ੍ਹ ਲੈਂਦੇ ਨੇ। ਸੋ ਜਿੱਥੇ ਮੇਰੀ ਮਾਨਯੋਗ ਚੋਣ ਕਮਿਸ਼ਨ ਨੂੰ ਅਸੀਂ ਕਲੇਰ ਸਾਹਿਬ ਜੀ ਮਿਲ ਕੇ ਆਏ ਆ, ਜਿੱਥੇ ਬੇਨਤੀ ਹੈ ਤੇ ਐਕਸ਼ਨ ਲਿਆ ਜਾਵੇ, ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਇਹ ਜਿਹੜਾ ਨੰਗਾ ਨਾਚ ਘਨੌਰ 'ਚ ਚੱਲ ਰਿਹਾ, ਇਹ ਨਾ ਕਰੋ। ਇਹ ਸਰਕਾਰ 5-7 ਮਹੀਨੇ ਦੀ ਹੈ, ਇਹਦੇ ਦਬਾਅ ਹੇਠ ਵਾਲਾ ਕੰਮ ਨਾ ਕਰੋ। ਖਾਸ ਕਰਕੇ ਐਮਐਲਏ 31 ਮਾਰਚ 2026 ਤੱਕ ਦੀ ਵੈਲਿਡਿਟੀ ਇਹਨਾਂ ਦੀ 4-5 ਮਹੀਨੇ ਦੀ। ਉਹ ਤੋਂ ਬਾਅਦ ਇਹ ਸਾਰਿਆਂ ਨੂੰ ਬਦਲ ਕੇ 80% aam aadmi party ਦੇ ਐਮਐਲਏ ਨੂੰ ਬਦਲ ਕੇ ਇਹਨਾਂ ਨੇ ਹਲਕਾ ਚਾਰ ਲਾ ਦੇਣੇ ਅਗਲੇ 5-4 ਮਹੀਨੇ ਦੇ ਵਿੱਚ ਨਵੇਂ, ਕਿਉਂਕਿ 80% ਜਿਹੜਾ ਇਹ ਮਹਿਕਮਾ ਪੁਰਾਣਾ ਟਰਾਲੀ ਚੋਰ, ਇਹਨਾਂ ਦੀਆਂ ਟਿਕਟਾਂ ਬਦਲ ਕੇ ਨਵੇਂ ਬੰਦੇ ਲਿਆਉਣਗੇ, ਟਿਕਟਾਂ ਵੀ ਨਹੀਂ ਮਿਲਣੀਆਂ। ਸੋ ਜਿਹੜੇ ਬੰਦਿਆਂ ਨੂੰ ਟਿਕਟਾਂ ਨਹੀਂ ਮਿਲਣੀਆਂ, ਅਫਸਰਾਂ ਨੂੰ ਬੇਨਤੀਆਂ ਦੇ ਥੱਲੇ ਨਾ ਲੱਗੋ ਜਿਹੜੇ ਉਹਨਾਂ ਦੇ ਗੁੰਡੇ ਨੇ। ਮੈਂ ਸਖਤੀ ਦੇ ਨਾਲ ਇਹ ਗੱਲ ਕਹਿਣੀ ਚਾਹੁੰਦਾ, ਹੁਣ ਦੇਖੋ ਬੇਨਤੀ ਵਾਲਾ ਕੰਮ ਤਾਂ ਗਿਆ ਖਤਮ ਹੋਣ, ਕਿ 19 ਦੀਆਂ 21 ਦੀ ਕਹਾਵਤ ਹੈ, ਜਦੋਂ ਸਮਾਂ ਆਇਆ ਬਾਏ ਨੇਮ ਤੁਹਾਡੇ 19 ਦੀਆਂ 121 ਮੁੜਾਂਗੇ। ਫਿਰ ਇਹ ਹੁਣ ਲਿਹਾਜ਼ ਨਹੀਂ ਹੈਗੀ ਕਿਸੇ ਗੱਲ ਦੀ, ਕਿਉਂਕਿ ਅਸੀਂ ਬੇਨਤੀਆਂ ਕਰ ਰਹੇ ਹਾਂ ਮਾਨਯੋਗ ਚੋਣ ਕਮਿਸ਼ਨ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਕਿ ਇਹ ਜਿਹੜਾ ਟਰਾਲੀ ਚੋਰ ਮਹਿਕਮਾ ਇਹਨੂੰ ਨੱਥ ਪਾਓ, ਕਿਉਂਕਿ ਇਹ ਲੋਕਤੰਤਰ ਦਾ ਘਾਣ ਕਰ ਰਿਹਾ। ਤੁਸੀਂ ਫਾਰਮ ਭਰੋ, ਇਲੈਕਸ਼ਨ ਲੜੋ। ਡਰਾਬੇ ਮਾਰੇ ਜਾ ਰਹੇ ਨੇ। akali dal ਦੇ ਜਿਹੜੇ ਉਮੀਦਵਾਰ ਅਸੀਂ ਖੜੇ ਕਰਦੇ ਉਹਨਾਂ ਤੇ ਪਰਚੇ ਪਾਏ ਜਾ ਰਹੇ ਨੇ। ਰਾਤ ਵੀ ਮੈਂ ਇੱਕ ਲਾਈਵ ਪਾਇਆ ਸੀ, ਜਿਹੜੇ ਉਮੀਦਵਾਰ ਦਾ ਪਤਾ ਲੱਗ ਜਾਂਦਾ ਕਿ akali dal ਵੱਲੋਂ ਖੜ ਗਿਆ, ਉਹਦੇ ਘਰੇ ਪੁਲਿਸ ਪਹੁੰਚ ਜਾਂਦੀ ਆ, ਉਹਦੇ ਪਿੰਡ ਦੇ ਸਰਪੰਚ ਕੋਲ ਪੁਲਿਸ ਦਾ ਸੁਨੇਹਾ ਪਹੁੰਚ ਜਾਂਦਾ ਕਿ ਇਹਨੂੰ ਬਿਠਾ ਦੇ, ਨਹੀਂ ਇਹਦੇ ਤੇ ਪਰਚਾ ਕਰ ਦਿਆਂਗੇ। ਇਹ ਮੈਂ ਸਮਝਦਾ ਕਿ ਘਨੌਰ ਤਾਂ ਤਾਲਿਬਾਨ ਬਣਾ ਕੇ ਰੱਖਦੇ ਆ। ਇੰਨਾ ਡਰ ਕੀ ਇਹਨਾਂ ਨੂੰ? ਜੇ ਮਤਲਬ ਇੰਨਾ ਤੁਸੀਂ ਲੋਕਪ੍ਰਿਯ ਲੋਕਾਂ ਦੇ ਵਿੱਚ ਇੰਨੇ ਤੁਸੀਂ ਕੰਮ ਕੀਤੇ ਨੇ, 4 ਸਾਲ 'ਚ ਬਰਾਬਰ ਖੜੋ, ਲੱਤਾਂ 'ਚ ਜਾਨ ਹੀ ਨਹੀਂ ਹੈ ਜਮੀ ਬਰਾਬਰ ਖੜਨ ਦੀ। ਗੱਲ ਕੀ ਆ ਕਿ aam aadmi party ਨੂੰ ਕੈਂਡੀਡੇਟ ਵੀ ਨਹੀਂ ਲੱਭ ਰਹੇ ਹੁਣ ਤੱਕ, ਅੱਜ ਤੱਕ ਵੀ aam aadmi party ਦੂਜੀਆਂ ਪਾਰਟੀਆਂ ਤੋਂ ਲੱਭ ਲੱਭ ਕੇ ਕੈਂਡੀਡੇਟ ਖੜਾ ਰਹੀ ਹੈ, ਹਾਲਾਤ ਨੇ। ਸੋ ਇਸ ਲਈ ਬੇਨਤੀ ਆ ਕਿ ਇਹ ਜਿਹੜਾ ਗੁੰਡਾ ਰਾਜ ਆ, ਇਹ ਜਿਹੜਾ ਪੁਲਿਸ ਡੰਡਾ ਰਾਜ ਆ, ਇਹਨੂੰ ਬੰਦ ਕਰੋ, ਲੋਕਤੰਤਰ ਨੂੰ ਬਹਾਲ ਕਰੋ ਤੇ ਇਹ ਜਿਹੜੀਆਂ ਇਲੈਕਸ਼ਨਾਂ ਕਰਾਓ। ਨਹੀਂ ਇਹਦੇ ਨਤੀਜੇ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਤੁਸੀਂ ਪਹਿਲਾਂ ਵੀ ਦੇਖਿਆ ਕਿ ਕੱਲੇ ਕੱਲੇ ਅਫਸਰ ਨੂੰ, ਚਾਹੇ ਬੀਡੀਪੀਓ ਘਨੌਰ ਆ, ਚਾਹੇ ਐਸਐਚਓ ਘਨੌਰ ਆ, ਚਾਹੇ ਡੀਐਸਪੀ ਘਨੌਰ ਆ, ਕੋਈ ਅਫਸਰ ਹੋਵੇ ਹੋਰ, ਜਿਹੜੇ ਜਿਹੜੇ ਇਹ ਉੱਥੇ ਗੁੰਡਾ ਰਾਜ ਕਰ ਰਹੇ ਨੇ, ਸਾਰਿਆਂ ਨੂੰ ਬਾਏ ਨੇਮ ਜਿਹੜੇ ਆ ਉਹ ਹਾਈ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਦੇ ਵਿੱਚ ਖਿੱਚਾਂਗੇ, ਫਿਰ ਇਕੱਲੇ ਬਖਸ਼ਾਂਗੇ ਨਹੀਂ ਕਿਸੇ ਨੂੰ।
ਕਲੇਰ ਸਾਹਿਬ, ਸਮਾਂ ਜਿਹੜਾ ਆ ਉਹ ਨਿਕਲ ਗਿਆ, ਖਤਮ ਹੋ ਚੁੱਕਿਆ, ਥੋੜਾ ਬਿਲਕੁਲ ਬਾਕੀ ਆ, ਤਾਂ ਕਿਵੇਂ ਇਹਨੂੰ ਸਮਾਂ ਵਧਾਉਣ ਦੀ ਵੀ ਮੰਗ ਕੀਤੀ ਗਈ ਹੈ ਕਿ ਸਮਾਂ ਵਧੇ?
ਦੇਖੋ, ਮੈਂ ਅੱਜ ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨਰ ਸਾਹਿਬ, ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਕੱਲ੍ਹ ਨੂੰ ਆਖਰੀ ਤਰੀਕ ਹੈ ਨੋਮੀਨੇਸ਼ਨ ਦੀ, ਸੋ ਘੱਟੋ ਘੱਟ ਅੱਜ ਹੀ ਕੋਈ ਇੰਸਟਰਕਸ਼ਨਾਂ ਜਾਰੀ ਕਰੋ ਸਮੁੱਚੇ ਡੀਸੀ ਐਸਐਸਪੀਆਂ ਨੂੰ ਕਿ ਕੱਲ੍ਹ ਨੂੰ ਸੁਨਿਸ਼ਚਿਤ ਕੀਤੀ ਜਾਵੇ ਸਿਕਿਉਰਿਟੀ ਉਮੀਦਵਾਰਾਂ ਦੀ, ਔਰ ਇਹ ਜਿਹੜੀ ਤਰੀਕ ਹੈ ਇਹ ਵਧਾਉਣ ਬਾਰੇ ਵੀ ਇਹਨਾਂ ਨੂੰ ਵਿਚਾਰ ਕਰਨਾ ਚਾਹੀਦਾ। ਪਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਸਮੁੱਚੇ ਪੰਜਾਬ ਦੇ ਅਫਸਰਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਫਸਰ ਬੰਨਿਆ ਸੰਵਿਧਾਨ ਦੀ ਕਿਤਾਬ ਦੇ ਨਾਲ, ਚਾਹੇ ਉਹ ਕਿਤੇ ਵੀ ਐਸਐਸਪੀ ਲੱਗਿਆ, ਕਿਤੇ ਵੀ ਡੀਆਈਜੀ ਲੱਗਿਆ, ਕਿਤੇ ਵੀ ਡੀਸੀ ਲੱਗਿਆ, ਉਹ ਸੰਵਿਧਾਨ ਤੋਂ ਵੱਡਾ ਨਹੀਂ। ਤੇ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਜਿਹੜਾ ਅਫਸਰ ਇਹ ਸਰਕਾਰ ਦੀ ਸ਼ਹਿ ਦੇ ਉੱਤੇ ਵਧੀਕੀਆਂ ਕਰੂਗਾ, ਉਹ ਅਫਸਰ ਕੋਰਟਾਂ ਦੇ ਵਿੱਚ ਜਵਾਬਦੇਹ ਹੈ ਔਰ ਅਫਸਰਾਂ ਨੂੰ ਸਿੱਖਣਾ ਚਾਹੀਦਾ। ਹੁਣ ਜਿਨ੍ਹਾਂ ਨੇ ਤਰਨ ਤਾਰਨ ਵਧੀਕੀਆਂ ਕੀਤੀਆਂ ਸੀ ਉਹ ਬਚ ਗਏ।
ਆ ਕਲੇਰ ਸਾਹਿਬ, akali dal ਦਾ ਜਿਹੜਾ ਦਫ਼ਤਰ ਹੈ, ਮੈਂ ਦੱਸਣਾ ਚਾਹੁੰਦਾ, ਸੌਰੀ ਤੁਹਾਡੀ ਗੱਲ ਕੱਟ ਰਿਹਾ ਮੈਂ, ਸੌਰੀ। ਦੇਖੋ ਆਹ ਫੋਨ ਆਇਆ, akali dal ਦਾ ਜਿਹੜਾ ਦਫ਼ਤਰ ਆ ਸਾਡਾ ਉੱਥੇ ਘਨੌਰ ਬਣਾਇਆ ਹੋਇਆ, ਜਿੱਥੇ ਪੂਰੀ ਟੀਮ ਬੈਠੀ ਆ ਵਕੀਲ ਸਾਹਿਬਾਨਾਂ ਦੀ, ਸਾਡੇ ਸਾਰੇ ਕੈਂਡੀਡੇਟ ਇਕੱਠੇ ਹੋ ਕੇ ਜਿਹੜੇ ਫਾਰਮ ਭਰ ਰਹੇ ਨੇ, ਉਹ ਦਫ਼ਤਰ ਤੇ ਪੁਲਿਸ ਦੀ ਕਹਿੰਦੇ ਰੇਡ ਪਈ ਆ ਹੁਣ। ਮਤਲਬ ਉਹਦੇ ਬਾਹਰ ਪੰਜਾਬ ਪੁਲਿਸ ਦੀਆਂ ਗੱਡੀਆਂ ਥਾਣੇ ਦੀਆਂ ਉੱਥੇ ਪਹੁੰਚ ਚੁੱਕੀਆਂ ਨੇ ਦਹਿਸ਼ਤ ਪਾਉਣ ਲਈ ਕਿ ਕੋਈ ਫਾਰਮ ਭਰਨ ਵੀ ਨਾ ਇੱਥੇ ਆਵੇ। ਮਤਲਬ ਇਹ ਦੇਖੋ, ਇਹ ਹੁਣ ਫੋਨ ਆਇਆ ਜੀ ਉੱਥੋਂ।
ਦੇਖੋ, ਮੈਂ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਔਰ ਸਮੁੱਚੇ ਪੰਜਾਬ ਦੇ ਅਫਸਰ ਉਹ ਇੱਕ ਗੱਲ ਸਮਝ ਲੈਣ, ਜਿਨ੍ਹਾਂ ਨੇ ਤਰਨ ਤਾਰਨ ਵਧੀਕੀਆਂ ਕੀਤੀਆਂ ਸੀ, ਕੀ ਸਰਕਾਰ ਉਹਨਾਂ ਦੇ ਨਾਲ ਖੜ ਗਈ?
ਤਾਂ ਘਬਰਾਓ ਨਾ, ਆ ਰਿਹਾ ਮੈਂ ਘੰਟੇ ਇੱਕ ਚ ਆ ਗਿਆ।
ਕੀ ਸਰਕਾਰ ਨੇ ਉਹਨਾਂ ਨੂੰ ਕਾਨੂੰਨ ਤੋਂ ਬਚਾ ਲਿਆ? ਫਿਰ ਚਾਹੇ ਡੀਆਈਜੀ ਹੋਣ ਉੱਥੋਂ ਦੇ, ਚਾਹੇ ਉੱਥੋਂ ਦੇ ਐਸਐਸਪੀ ਹੋਣ, ਚਾਹੇ ਉੱਥੋਂ ਦੇ ਐਸਐਚਓ ਹੋਣ, ਡੀਐਸਪੀ ਹੋਣ, ਫਿਰ ਕਾਨੂੰਨ ਦੀ ਮਾਰ ਤੋਂ ਸਰਕਾਰ ਨਹੀਂ ਬਚਾ ਸਕਦੀ। ਸੋ ਇਹ 6 ਮਹੀਨੇ ਦੀ ਸਰਕਾਰ ਹੈ, ਅਫਸਰ ਇਹਨਾਂ ਦੇ ਬਹਿਕਾਵੇ ਚ ਆ ਕੇ ਕਾਨੂੰਨ ਦੀਆਂ ਧੱਜੀਆਂ ਨਾ ਉਡਾਉਣ। ਨਹੀਂ, ਜਿਹੜੇ ਸੰਵਿਧਾਨ ਤੇ ਜਿਹੜੇ ਕਾਨੂੰਨ ਦੇ ਤਹਿਤ ਉਹ ਅਫਸਰ ਲੱਗੇ ਨੇ, ਉਸੇ ਸੰਵਿਧਾਨ ਤੇ ਉਸੇ ਕਾਨੂੰਨ ਦੀ ਕਿਤਾਬ ਦੇ ਵਿੱਚ ਉਹਨਾਂ ਲਈ ਸਜ਼ਾ ਵੀ ਮੁਕੱਰਰ ਹੈ। ਸੋ ਅਦਾਲਤਾਂ ਦੇ ਵਿੱਚ ਜਵਾਬਦੇਹੀ ਹੋਏਗੀ ਔਰ ਜਿਹੜੇ ਵੀ ਅਫਸਰ ਦਾਇਰੇ ਤੋਂ ਬਾਹਰ ਜਾਣਗੇ, ਵਰਦੀ ਦੀ ਮਰਿਆਦਾ ਤੋਂ ਬਾਹਰ ਜਾਣਗੇ, ਔਰ ਜਿੱਦਾਂ ਹੁਣ ਦੱਸਿਆ ਕਿ ਘਨੌਰ ਰੇਡ ਹੋਈ ਹੈ, ਇਹ ਤਾਂ ਫਿਰ ਪੁਲਿਸ ਰਾਜ ਹੋ ਗਿਆ, ਇਹ ਤਾਂ ਡੈਮੋਕ੍ਰੇਸੀ ਰਹੀ ਨਹੀਂ ਵੀ ਜਿਹੜਾ ਤੁਹਾਡੇ ਖਿਲਾਫ ਆਵਾਜ਼ ਚੱਕੂ ਉਹ ਤੇ ਪੁਲਿਸ ਚਾੜ੍ਹ ਦਿਓਗੇ। ਹੁਣ ਮੈਂ ਪਟਿਆਲੇ ਦੇ ਐਸਐਸਪੀ ਨੂੰ ਕਹਿਣਾ ਚਾਹੁੰਦਾ ਵੀ ਸਵੇਰੇ ਪਟਿਆਲਾ ਸਮੇਤ ਘਨੌਰ ਸਮੇਤ ਸਾਰੇ ਕਿਤੇ ਕਾਗਜ਼ ਭਰੇ ਜਾਣਗੇ। ਹੁਣ ਜਿੰਨੀ ਪੁਲਿਸ ਕਿੱਥੇ ਚਾੜਨੀ ਹੈ ਉੱਥੇ ਚਾੜ ਕੇ ਦਿਖਾਓ। ਹੁਣ ਹਰ ਇੱਕ ਚੀਜ਼ ਨੂੰ ਬਰਾਬਰ ਤੁਹਾਨੂੰ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਸ਼੍ਰੋਮਣੀ akali dal ਜਵਾਬ ਦੇ।